ਕਰਤੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਪਹਿਲਾਂ ਤਾਂ ਜਿੰਨੇ ਵੀ ਆਪਣੇ ਸੱਜਣ ਮਿੱਤਰ ਭੈਣ ਭਰਾ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਆਪਾਂ ਗੱਲਬਾਤ ਕਰਨੀ ਆ, ਉਹ ਗੱਲਬਾਤ ਇਸ ਟੌਪਿਕ ਤੇ ਕਰਨੀ ਆ ਵੀ ਜਿਹੜੇ ਵੀਰ ਆਪਣੇ ਘੋੜਿਆਂ ਦਾ ਰੇਟ ਸੁਣ ਕੇ ਡਰ ਜਾਂਦੇ, ਵੀ ਜਿਹੜੇ ਵੀਰ ਕਹਿੰਦੇ ਆ ਵੀ ਸਾਨੂੰ ਜਦੋਂ ਅਸੀਂ ਸ਼ੌਂਕ ਪੂਰਾ ਕਰਨ ਲਈ ਦਾ ਸੋਚਦੇ ਆ ਜਾਂ ਘੋੜੀ ਖਰੀਦਣ ਲਈ ਸੋਚਦੇ ਆ ਨਾ, ਤਾਂ ਵੀ ਜਿਹੜੇ ਵੀਰਾਂ ਨਾਲ ਅਸੀਂ ਗੱਲਬਾਤ ਕਰਦੇ ਆ ਵੀ ਅਸੀਂ ਘੋੜੀ ਰੱਖਣੀ ਆ ਭਾਈ ਹਨਾ, ਤੇ ਉਹ ਸਾਨੂੰ ਰੇਟ ਦੱਸ ਕੇ ਡਰਾ ਦਿੰਦੇ ਆ ਘੋੜਿਆਂ ਦਾ। ਵੀਰੇ ਕਿਤੇ ਨਾ ਕਿਤੇ ਉਹ ਵੀ ਸਹੀ ਹੁੰਦੇ ਨੇ ਜਦੋਂ ਉਹ ਰੇਟ ਦੱਸਦੇ ਨੇ, ਕਿਉਂਕਿ ਜੇਕਰ ਤੁਸੀਂ ਚੰਗੀ ਲਾਈਨ ਦਾ ਜਾਨਵਰ ਘਰੇ ਰੱਖਣਾ ਚਾਹੁੰਦੇ ਹੋ, ਠੀਕ ਆ, ਤਾਂ ਉਹ ਵੀਹ ਪੱਚੀ ਹਜ਼ਾਰ ਰੁਪਏ ਦੇ ਵਿੱਚ ਨਹੀਂ ਮਿਲਦਾ। ਆ ਨਵਾਂ ਬੰਦਾ ਵੀਰੇ ਕੀ ਸੋਚਦਾ ਵੀ ਵੀਹ ਪੱਚੀ ਹਜ਼ਾਰ ਦਾ ਬੱਚਾ ਲੈ ਕੇ ਪਾਲ ਲਾਂਗੇ ਨਾ ਘਰੇ, ਕਿਉਂਕਿ ਪਰ ਵੀਰੇ ਅੱਜ ਦੀ ਟਾਈਮ ਦੇ ਵਿੱਚ ਜਿਹੜੇ ਘੋੜੇ ਆ, ਘੋੜਿਆਂ ਦਾ ਰੇਟ ਬਹੁਤ ਹਾਈ ਚਲਾ ਗਿਆ ਤੇ ਵੀਹ ਪੱਚੀ ਹਜ਼ਾਰ ਦੇ ਵਿੱਚ ਬੱਚਾ ਨਹੀਂ ਮਿਲਦਾ ਅੱਜ ਦੇ ਟਾਈਮ ਦੇ ਵਿੱਚ। ਪਰ ਬੱਚਾ ਲੈਣ ਦੇ ਵਿੱਚ ਵੀਰੇ ਤੁਹਾਨੂੰ ਫਾਇਦਾ ਵੀ ਨਹੀਂ ਹੈਗਾ ਨਵੇਂ ਬੰਦਿਆਂ ਨੂੰ। ਪਰ ਜਿਵੇਂ ਤੁਹਾਨੂੰ ਦੱਸਿਆ ਮੈਂ ਪਹਿਲਾਂ ਹੀ ਵੀ ਘੋੜਿਆਂ ਦੇ ਰੇਟ ਹਾਈ ਨੇ ਹਨਾ, ਕਿਉਂਕਿ ਵੀਰੇ ਉਹ ਬੰਦਾ ਸਹੀ ਇੱਥੇ ਤਾਂ ਹੁੰਦਾ ਕਿਉਂਕਿ ਜਦੋਂ ਬੰਦਾ ਨਾ ਘੋੜੀ ਰੱਖਦਾ, ਜਿਵੇਂ ਘੋੜੀ ਲੈ ਲਈ ਬੰਦੇ ਨੇ ਦੋ ਢਾਈ ਲੱਖ ਰੁਪਏ ਦੀ ਬੰਦਾ ਘੋੜੀ ਹੁੰਦੀ ਹੈ ਬੰਦੇ ਕੋਲੇ ਹਨਾ ਚੰਗੀ ਲਾਈਨ ਦੀ, ਤੇ ਉਹ ਬੰਦਾ ਜਦੋਂ ਬਾਈ ਘੋੜੀ ਨੂੰ ਕ੍ਰੋਸ ਕਰਵਾਉਂਦਾ ਹਨਾ, ਗੱਭਣ ਕਰਾਉਂਦਾ, ਕਈ ਵਾਰੀ ਘੋੜੀਆਂ ਹੁੰਦੀਆਂ ਰਿਪੀਟ ਚਲੀਆਂ ਜਾਂਦੀਆਂ, ਗੱਭਣ ਨਹੀਂ ਰਹਿੰਦੀਆਂ ਹਨਾ। ਤੇ ਉੱਦਾਂ ਵੀਰੇ ਫਿਰ ਜਦੋਂ ਉਹਦਾ ਟਾਈਮ ਵੇਸਟ ਹੁੰਦਾ ਨਾ, ਸਾਲ ਡੇਢ ਸਾਲ ਹੀ ਲੰਘ ਜਾਂਦਾ, ਪਹਿਲੀ ਵਾਰ ਘੋੜੀ ਕ੍ਰੋਸ ਕਰਵਾਈ ਖਾਲੀ ਰਹਿ ਗਈ ਹੈ ਨਾ ਘੋੜੀ, ਤੇ ਲੱਖ ਲੱਖ ਡੇਢ ਡੇਢ ਲੱਖ ਰੁਪਈਆ ਘੋੜਿਆਂ ਦੀਆਂ ਫੀਸਾਂ ਗਈਆਂ ਅੱਜ ਦੇ ਟਾਈਮ ਦੇ ਵਿੱਚ ਚੰਗੇ ਘੋੜੇ ਦੀ, ਜੇ ਚੰਗੇ ਘੋੜੇ ਤੋਂ ਘੋੜੀ ਕ੍ਰੋਸ ਕਰਵਾਉਣੀ ਆ। ਤੇ ਪਹਿਲੀ ਵਾਰ ਬੰਦੇ ਨੇ ਘੋੜੀ ਕ੍ਰੋਸ ਕਰਵਾਈ, ਲੱਖ ਰੁਪਈਆ ਉਸ ਘੋੜੇ ਵਾਲੇ ਨੂੰ ਫੀਸ ਦੇ ਕੇ ਆਇਆ ਬਾਈ ਹਨਾ, ਤੇ ਘੋੜੀ ਖਾਲੀ ਨਿਕਲ ਗਈ। ਚੈੱਕ ਕਰਾਈ ਜਦੋਂ ਘੋੜੀ ਖਾਲੀ ਰਹਿ ਗਈ ਤੇ ਉਹਦਾ, ਤੇ ਦੂਸਰੀ ਵਾਰ ਫੇਰ ਘੋੜੀ ਗੱਭਣ ਕਰਾਈ, ਫੇਰ ਖਾਲੀ ਨਿਕਲ ਗਈ, ਉਹ ਰਿਪੀਟ ਚਲੀ ਗਈ ਨਾ, ਤੇ ਲੱਖ ਰੁਪਈਆ ਉਹ ਬੰਦੇ ਦੀ ਜਿਹੜਾ ਘੋੜੇ ਵਾਲੇ ਨੂੰ ਦਿੱਤਾ ਸੀ ਉਹ ਤਾਂ ਗਿਆ ਨਾ, ਖਰਾਬ ਹੋਇਆ। ਇਸ ਤੋਂ ਬਾਅਦ ਬੰਦਾ ਵੀਰੇ ਘੋੜੀ ਦਾ ਟਰੀਟਮੈਂਟ ਕਰਾਉਂਦਾ, ਇਹ ਤੋਂ ਬਾਅਦ ਚੱਲ ਕਿਤੇ ਨਾ ਕਿਤੇ ਜਾ ਕੇ ਘੋੜੀ ਗੱਭਣ ਰਹਿ ਜਾਂਦੀ ਆ। ਗੱਭਣ ਰਹਿਣ ਤੋਂ ਬਾਅਦ ਵੀਰੇ ਘੋੜੀ ਸਾਲ ਬੰਦਾ ਉਹਨੂੰ ਸਾਂਭਦਾ ਨਾ, ਸਾਲ ਦੀ ਮਿਹਨਤ ਹੁੰਦੀ ਆ, ਤੇ ਸਾਲ ਸਾਂਭਣ ਤੋਂ ਬਾਅਦ ਜਦੋਂ ਵੀਰੇ ਬਛੇਰਾ ਬੱਚਾ ਜਾਂ ਬੱਚੀ ਕੁਛ ਵੀ ਆਉਂਦਾ, ਘੋੜੀ ਸੂੰਦੀ ਆ ਨਾ ਸਾਲ ਬਾਅਦ, ਤੇ ਛੇ ਸੱਤ ਮਹੀਨੇ ਵੀਰੇ ਫਿਰ ਬੰਦਾ ਬੱਚੇ ਦੀ ਸੇਵਾ ਕਰਦਾ ਨਾ, ਪੰਜ ਚਾਰ ਮਹੀਨੇ ਤਾਂ ਪਹਿਲਾਂ ਬੱਚੇ ਨੂੰ ਦੁੱਧ ਹੀ ਪਿਆਉਂਦਾ ਘੋੜੀ ਦਾ ਤੇ ਸੇਵਾ ਕਰਦਾ ਉਹਦੀ। ਇਹ ਤੋਂ ਬਾਅਦ ਕਿਤੇ ਨਾ ਕਿਤੇ ਜਾ ਕੇ ਬਈ ਉਹ ਇੰਨਾ ਟਾਈਮ ਸਾਲ ਡੇਢ ਸਾਲ ਮਿਹਨਤ ਕਰਕੇ ਇਹ ਤੋਂ ਬਾਅਦ ਮੇਲੇ 'ਤੇ ਲੈ ਕੇ ਜਾਂਦਾ ਸੇਲ ਕਰਨ ਲਈ, ਵੀ ਪ੍ਰੋਫਿਟ ਹੋਵੇ ਹੈ ਨਾ ਉਸ ਨੂੰ। ਤੇ ਉੱਥੇ ਜਾ ਕੇ ਜਦੋਂ ਬਈ ਬੰਦਾ ਖੜਾਉਂਦਾ ਬੱਚਾ ਬੱਚੀ ਹੈ ਨਾ ਕੁਛ ਵੀ, ਤਾਂ ਜਦੋਂ ਕੋਈ ਨਵਾਂ ਬੰਦਾ ਉੱਥੇ ਜਾ ਕੇ ਪੁੱਛਦਾ ਰੇਟ ਹੈ ਨਾ ਬਾਈ, ਲਾਉਂਦਾ ਉਹਦੇ 'ਤੇ ਰੇਟ, ਤਾਂ ਆਪਣੇ ਵਰਗਾ ਕੀ ਕਰਦਾ ਵੀਰੇ ਵੀਹ ਪੱਚੀ ਹਜ਼ਾਰ ਰੁਪਈਆ ਲਾਉਂਦਾ ਉੱਥੇ। ਕਿਤੇ ਨਾ ਕਿਤੇ ਬਈ ਉਹ ਵੀ ਬੰਦੇ ਦਾ ਮਨ ਟੁੱਟਦਾ ਹੈ ਨਾ। ਤੇ ਕਿਉਂਕਿ ਵੀਰੇ ਇਹ ਵੀ ਇੱਕ ਫਸਲ ਦੀ ਤਰ੍ਹਾਂ, ਜਿਵੇਂ ਕਿਸਾਨ ਛੇ ਮਹੀਨੇ ਫਸਲ ਦੀ ਫਸਲ ਉਗਾਉਣ 'ਤੇ ਲਾਉਂਦਾ ਨਾ, ਛੇ ਮਹੀਨੇ ਲੱਗਦੇ ਨੇ ਉਹਨੂੰ ਪਾਲਣ ਦੇ ਵਿੱਚ, ਤਾਂ ਉੱਦਾਂ ਹੀ ਇਹ ਵੀਰੇ ਘੋੜਿਆਂ 'ਤੇ ਆ ਜਾਂਦਾ ਗਾ। ਅਤੇ ਬੰਦੇ ਦੀ ਸਾਲ ਡੇਢ ਸਾਲ ਦੀ ਮਿਹਨਤ ਹੁੰਦੀ ਹੈ ਵੀਰੇ, ਆਪਣੇ ਵਰਗਾ ਜਦੋਂ ਜਾ ਕੇ ਵੀਹ ਪੱਚੀ ਹਜ਼ਾਰ ਰੁਪਈਆ ਲਾਉਂਦਾ ਨਾ ਉਸ ਜਾਨਵਰ 'ਤੇ, ਤਾਂ ਬੰਦੇ ਦਾ ਵੀਰੇ ਉਦੋਂ ਮਨ ਟੁੱਟਦਾ। ਅਤੇ ਉੱਥੇ ਵੀਰੇ ਤੁਸੀਂ ਵੀ ਗਲਤ ਹੁੰਦੇ ਹੋ, ਕਿਉਂਕਿ ਵੀਰੇ ਜਦੋਂ ਤੁਸੀਂ ਬੱਚਾ ਜਾਂ ਬੱਚੀ ਖਰੀਦਣਾ ਚਾਹੁੰਦੇ ਹੁੰਦੇ ਹੋ ਨਾ, ਤਾਂ ਵੀਰੇ ਉੱਥੇ ਤੁਸੀਂ ਉਹਦੀ ਥਾਂ 'ਤੇ ਚੰਗਾ ਤਾਂ ਤੁਸੀਂ ਮਾਰ ਚੰਬੀ ਘੋੜੀ ਖਰੀਦ ਲਓ ਨਾ, ਕਿਉਂਕਿ ਚੰਬੀ ਘੋੜੀਆਂ ਜਿਹੜੀਆਂ ਵੀਰੇ ਅੱਸੀ ਹਜ਼ਾਰ, ਨੱਬੇ ਹਜ਼ਾਰ, ਲੱਖ ਦੇ ਅੰਦਰ ਅੰਦਰ ਘੋੜੀ ਚੰਬੀ ਤੁਹਾਨੂੰ ਮਿਲ ਜਾਂਦੀ ਆ। ਚੰਬੀ ਘੋੜੀ ਲੈ ਕੇ ਵੀਰੇ ਤੁਸੀਂ ਚੰਗੇ ਘੋੜੇ ਤੋਂ ਕ੍ਰੋਸ ਕਰਵਾ ਕੇ ਚੰਗਾ ਬੱਚਾ ਘਰੇ ਪੈਦਾ ਕਰ ਸਕਦੇ ਹੋ ਨਾ, ਕਿਉਂਕਿ ਵੀਰੇ ਚੰਬੀ ਘੋੜੀ ਦੇ ਇਹ ਫਾਇਦਾ ਹੈਗਾ, ਤੁਸੀਂ ਹੁਣ ਨਵੇਂ ਬੰਦੇ ਹੁੰਦੇ ਹੋ ਤੁਸੀਂ, ਚੱਲ ਕਈ ਬੰਦੇ ਵਿੱਚ ਹੁੰਦੇ ਆ ਵੀਰੇ ਇੱਦਾਂ ਦੇ ਚਾਰ ਪੰਜ ਲੱਖ ਰੁਪਏ ਘੋੜੀ 'ਤੇ ਲਾ ਵੀ ਦਿੰਦੇ ਆ ਨਾ ਪਹਿਲੀ ਵਾਰੀ। ਜਦੋਂ ਪਹਿਲੀ ਵਾਰੀ ਵੀਰੇ ਬੰਦੇ ਨੇ ਰੱਖਣੇ ਹੁੰਦੇ, ਚਾਰ ਪੰਜ ਲੱਖ ਰੁਪਏ ਤੁਸੀਂ ਲਾ ਤਾ ਘੋੜੀ 'ਤੇ, ਅਤੇ ਕੱਲ੍ਹ ਨੂੰ ਰੱਬ ਨਾ ਕਰੇ ਵੀਰੇ ਤੁਹਾਡਾ ਨੁਕਸਾਨ ਹੋ ਜਾਂਦਾ ਘੋੜੀ ਦੇ ਵਿੱਚ, ਕਿਉਂਕਿ ਤੁਸੀਂ ਨਵੇਂ ਬੰਦੇ ਹੋ ਵੀਰੇ, ਤੁਹਾਨੂੰ ਨਹੀਂ ਕੇਅਰ ਕਰਨੀ ਆਉਂਦੀ, ਕੋਈ ਨਹੀਂ ਪਤਾ ਉਹਨਾਂ ਬਾਰੇ ਹੈ ਨਾ ਇੰਨਾ, ਅਤੇ ਤਾਂ ਕਰਕੇ ਵੀਰੇ ਉਹਦੇ ਵਿੱਚ ਨੁਕਸਾਨ ਵੀ ਹੁੰਦਾ। ਜੇ ਤੁਸੀਂ ਚੰਬੀ ਘੋੜੀ ਰੱਖਦੇ ਹੋ ਵੀਰੇ, ਉਹਦੇ ਵਿੱਚ ਤੁਹਾਨੂੰ ਇੰਨਾ ਡਰ ਨਹੀਂ ਹੁੰਦਾ। ਚੰਬੀ ਘੋੜੀ ਲੱਖ ਡੇਢ ਲੱਖ ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਂਦੀ ਆ ਵਧੀਆ ਹੈ ਨਾ, ਅਤੇ ਤੁਸੀਂ ਉਹ ਤੋਂ ਵੀਰੇ ਵਧੀਆ ਚੰਗੀ ਬਰੀਡਿੰਗ ਕਰਵਾਓ, ਚੰਗਾ ਬੱਚਾ ਆਊਗਾ ਅਤੇ ਤੁਸੀਂ ਆਪਦਾ ਕੰਮ ਚਲਾ ਸਕਦੇ। ਇਹਦੇ ਵਿੱਚ ਸ਼ੌਂਕ ਵੀ ਪੂਰਾ ਨਾਲੇ ਤੁਹਾਡਾ, ਜੇ ਤੁਸੀਂ ਚੰਬੀ ਘੋੜੀ ਰੱਖ ਲਈ ਵੀਰੇ, ਨਾਲੇ ਤਾਂ ਤੁਹਾਡਾ ਸਵਾਰੀ ਦਾ ਸ਼ੌਂਕ ਪੂਰਾ, ਠੀਕ ਹੈ, ਨਾਲੇ ਛੇ ਮਹੀਨਿਆਂ ਨੂੰ ਬੱਚਾ ਆ ਜੂ ਜੇ ਘੋੜੀ ਗੱਭਣ ਆ। ਦੂਜੀ ਤੀਜੀ ਗੱਲ ਵੀਰੇ ਇਹ ਹੈ, ਜੇ ਤੁਸੀਂ ਬੱਚਾ ਲੈਂਦੇ ਹੋ ਜਾਂ ਬੱਚੀ ਲੈਂਦੇ ਹੋ ਹੈ ਨਾ, ਉਹਦੇ ਵਿੱਚ ਤੁਹਾਨੂੰ ਤਿੰਨ ਸਾਲ ਵੀਰੇ, ਢਾਈ ਤਿੰਨ ਸਾਲ ਤੁਹਾਨੂੰ ਉਹਨੂੰ ਪਾਲਣ 'ਤੇ ਲੱਗ ਜਾਂਦੇ, ਉਦੋਂ ਨੂੰ ਵੀਰੇ ਤੁਹਾਡਾ ਸ਼ੌਂਕ ਮਰ ਜਾਂਦਾ ਹੈ ਨਾ। ਅਤੇ ਜਦੋਂ ਸ਼ੌਂਕ ਮਰ ਗਿਆ, ਜੇ ਤੁਹਾਡਾ ਸ਼ੌਂਕ ਮਰ ਗਿਆ ਵੀਰੇ, ਤਾਂ ਤੁਸੀਂ ਚਾਰ ਬੰਦੇ ਨੂੰ ਹੋਰ ਕਹੋਗੇ ਜਾ ਕੇ, ਉਹਨਾਂ ਦਾ ਵੀ ਸ਼ੌਂਕ ਮਰ ਜਾਂਦਾ ਵੀ ਭਾਈ ਇਹਦੇ ਵਿੱਚ ਫਾਇਦਾ ਨਹੀਂ, ਅਤੇ ਇਹ ਚੱਕਰ ਹੁੰਦਾ ਵੀਰੇ। ਤਾਂ ਕਰਕੇ ਚੰਬੀ ਘੋੜੀ ਰੱਖੋ ਵਧੀਆ ਅਤੇ ਉਹ ਤੋਂ ਬਰੀਡਿੰਗ ਕਰਵਾਓ। ਅਤੇ ਅੱਗੇ ਵੀਰੇ ਨਾਲੇ ਆਪਾਂ ਨਵੇਂ ਬ ਜਿਹੜੇ ਬੰਦੇ ਘੋੜੀਆਂ ਪਾਲ ਕੇ ਇਹਨਾਂ ਟਾਈਮ ਹੈ ਨਾ, ਆਪਾਂ ਜਾ ਕੇ ਫਿਰ ਮੰਡੀਆਂ ਦੇ ਵਿੱਚ ਉਹਨਾਂ ਦੇ ਰੇਟ ਲਾਉਣੇ ਆ ਵੀਹ ਵੀਹ ਪੱਚੀ ਹਜ਼ਾਰ, ਨਾਲੇ ਉਹਨਾਂ ਦਾ ਦਿਲ ਟੁੱਟਦਾ ਵੀਰੇ। ਕਿਉਂ ਆਪਾਂ ਇੱਦਾਂ ਦੇ ਕੰਮ ਕਰਦੇ ਕਿਸੇ ਵੀ? ਬਾਈ ਇੱਕ ਗੱਲ ਹੋਰ ਆ, ਨਵੇਂ ਬੰਦਿਆਂ ਨੂੰ ਵੀ ਮੈਂ ਇਹੀ ਗੱਲ ਕਹਿਣਾ ਵੀ ਕਿਸੇ ਚੰਗੇ ਬੰਦੇ ਦੀ ਸਲਾਹ ਲਿਆ ਕਰੋ ਵੀਰੇ ਘੋੜੀ ਖਰੀਦਣ ਲਈ। ਅਤੇ ਜਿਹੜੇ ਬਾਈ ਘੋੜੇ ਰੱਖਦੇ ਆ, ਮੈਂ ਉਹਨਾਂ ਨੂੰ ਵੀ ਇਹੀ ਗੱਲ ਕਹਿੰਦਾ, ਜੇ ਕੋਈ ਨਵਾਂ ਬੰਦਾ ਤੁਹਾਡੇ ਤੋਂ ਸਲਾਹ ਲੈਣ ਆਉਂਦਾ ਨਾ ਵੀਰੇ ਘੋੜੀਆਂ ਵਾਸਤੇ, ਘੋੜੀ ਰੱਖਣ ਨੂੰ, ਤਾਂ ਉਹਨੂੰ ਵੀਰੇ ਸਹੀ ਸਲਾਹ ਦਿਓ ਚੰਗੀ, ਬੱਚਾ ਬੱਚੀ ਨਾ ਉਹਨੂੰ ਖਰੀਦ ਕੇ ਦੇਵੋ, ਘੋੜੀ ਲੈ ਕੇ ਦੇਵੋ ਚੰਬੀ, ਤਾਂ ਕਿ ਬੰਦਾ ਇਸ ਦੇ ਵਿੱਚ ਵਧੀਆ ਪ੍ਰੋਫਿਟ ਕਰ ਸਕੇ, ਅੱਗੇ ਉਹਨੂੰ ਕੋਈ ਕਮਾਈ ਦਾ ਸਾਧਨ ਵੀ ਬਣੇ ਹੈ ਨਾ ਇਹ। ਕਿਉਂਕਿ ਵੀਰੇ ਇੱਕ ਆਪਾਂ ਮੰਨਿਆ ਜਾਂਦਾ ਨਾ ਵੀ ਸ਼ੌਂਕ ਆ ਘੋੜਿਆਂ ਦਾ, ਹਾਂ ਮੰਨਿਆ ਜਾਂਦਾ ਵੀਰੇ ਸ਼ੌਂਕ ਆ, ਪਰ ਆਪਾਂ ਇਹ ਚੀਜ਼ ਨਹੀਂ ਹੈਗਾ ਵੀ ਹੁਣ ਆਮ ਬੰਦਾ ਜਿਹੜਾ ਗਰੀਬ ਘਰੋਂ ਬੰਦਾ, ਉਹ ਇੱਦਾਂ ਤਾਂ ਹੈ ਨਹੀਂ ਵੀ ਉਹਨੂੰ ਕਿੰਨਾ ਕੁ ਖਵਾਈ ਜਾਊਗਾ ਨਾ ਘਰੇ ਖੜ੍ਹੀ ਨੂੰ। ਅਤੇ ਤਾਂ ਕਰਕੇ ਵੀਰੇ ਚੰਬੀਆਂ ਘੋੜੀਆਂ ਰੱਖੋ। ਅਤੇ ਮੈਂ ਇਹੀ ਬੇਨਤੀ ਕਰਨੀ ਸੀ, ਅੱਜ ਦਾ ਆਪਣਾ ਇਹੀ ਟੋਪਿਕ ਸੀ। ਧੰਨਵਾਦ ਮਿੱਤਰੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜਿਉਂਦੇ ਵਸਦੇ ਰਹੋ। ਕਰਦੇ ਬੰਦ। ਗੁੱਡ ਰਹੀ ਹੈ।